ਕਲਯੁਗ ਦੇ ਸਮੇਂ ਭਿਆਨਕ ਤੇ ਜਦ ਹੜ੍ਹ ਜ਼ੁਲਮਾਂ ਦਾ ਆਇਆ ਸੀ, ਜਦ ਬਾੜ ਖੇਤ ਨੂੰ ਖਾ ਰਹੀ ਸੀ, ਚੌਪਾਸੀ ਨੇਰਾ ਛਾਇਆ ਸੀ। ਤਾਂ ਸੱਚ ਚੰਦਰਮੇ ਨੇਰੇ ਨੂੰ ਝਟ ਪਲ ਵਿੱਚ ਆਣ ਉਡਾਇਆ ਇਹ ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ। ਮਾਂ ਤ੍ਰਿਪਤਾ ਦੀ ਕੁੱਖ ਹੋਈ ਸਫਲੀ ਕਰ ਕਾਲੂ ਦੇ ਮਿਲਨ ਵਧਾਈਆਂ ਸੀ। ਰਾਏ ਭੋਏ ਦੀ ਤਲਵੰਡੀ ਵਿੱਚ ਰੁਸ਼ਨਾਈਆਂ ਹੀ ਰੁਸ਼ਨਾਈਆਂ ਸੀ। ਅਰਸਾ ਚੌਂਦੇ ਉੱਤੇ ਪਰੀਆਂ ਨੇ ਖੁਸ਼ੀਆਂ ਦਾ ਮੀਂਹ ਬਰਸਾਇਆ ਏ ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ। ਸੀ ਭੈਣ ਨਾਨਕੀ ਜਾਣ ਲਿਆ ਮੇਰਾ ਵੀਰਾ ਰੂਪ ਇਲਾਹੀ ਏ, ਜਗ ਦੇ ਕਸ਼ਟ ਨਿਵਾਰੇਗਾ ਸਭ ਆਲਮ ਦੇ ਗਵਾਹੀ ਏ। ਬਲੀਆਂ ਦਾ ਮਾਣ ਗਵਾਉਣ ਲਈ ਲੈ ਸਰਬ ਸ਼ਕਤੀਆਂ ਧਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ। ਸਭ ਸਿੱਧ ਪਖੰਡੀ ਸੋਧੇਗਾ, ਪੰਡਤਾਂ ਦੇ ਭਰਮ ਨਿਵਾਰੇਗਾ, ਠੱਗਾਂ ਨੂੰ ਸੱਜਣ ਬਣਾਵੇਗਾ, ਡੁੱਬਿਆਂ ਦੇ ਬੇੜੇ ਤਾਰੇਗਾ। ਇਹ ਜੋਗੀ ਸੱਚਾ ਰਹਿਬਰ ਹੈ, ਜਸ ਗੁਰਮੁਖ ਸੌਂਕੀ ਗਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ। ਵਹਿਮਾਂ ਦੀ ਦੁਨੀਆ ਮੁੱਕ ਗਈ, ਸਭ ਮਿਟ ਗਿਆ ਕੂੜ ਪਸਾਰਾ ਏ। ਚੰਦ ਚੜ੍ਹ ਪਿਆ ਵਿੱਚ ਤਲਵੰਡੀ ਦੇ, ਜਗ ਰੋਸ਼ਨ ਹੋ ਗਿਆ ਸਾਰਾ ਏ। ਪਤਝੜ ਤੇ ਜੋਬਨ ਆ ਗਿਆ ਏ, ਫੁੱਲਾਂ ਨੇ ਰੰਗ ਵਟਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ। ਇਸ ਔੜ ਬਰਾਨੀ ਧਰਤੀ ਤੇ ਆ ਮੀਂਹ ਮਿਹਰਾਂ ਦਾ ਵਸ ਪਿਆ। ਇਸ ਔੜ ਬਰਾਨੀ ਧਰਤੀ ਤੇ ਆ ਮੀਂਹ ਮਿਹਰਾਂ ਦਾ ਵਸ ਪਿਆ ਏ, ਹਾਮੀ ਹੋਊ ਮਜਲੂਮਾਂ ਦਾ, ਹਰ ਦੁਖੀ ਦਾ ਚਿਹਰਾ ਹੱਸ ਪਿਆ। ਤੱਕ ਮੁਖ ਰੂਹਾਨੀ ਚਿਹਰੇ ਨੂੰ ਹਰ ਇੱਕ ਨੇ ਆਖ ਸੁਣਾਇਆ ਏ, ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ।
ਜਾ ਵੇਖਿਆ ਰਾਏ ਬੁਲਾਰ ਜਿਹਾ, ਸਰਧਾ ਨਾਲ ਸੀਸ ਝੁਕਾ ਦਿੱਤਾ ਏ। ਆਪ ਰੂਪ ਪਰਮੇਸ਼ਰ ਦਾ, ਜਿਨ ਗਿਆਨ ਦਾ ਦੀਪ ਜਗਾ ਦਿੱਤਾ। ਇਹਦੀ ਕਰਨੀ ਅੱਗੇ ਝੁਕ ਜਾਏਗੀ ਇਸ ਜਗ ਦੀ ਸਾਰੀ ਮਾਇਆ ਏ। ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ। ਦੁਖੀਆਂ ਯਤੀਮਾਂ ਨੀਚਾਂ ਨੂੰ ਹੋ, ਦੁਖੀਆਂ ਯਤੀਮਾਂ ਨੀਚਾਂ ਨੂੰ ਰਾਜਿਆਂ ਦੇ ਤੁੱਲ ਬਹਾਵੇਗਾ, ਪਾਪਾਂ ਦੀ ਖੱਟੀ ਭੰਡੇਗਾ, ਕਿਰਤੀ ਨੂੰ ਗਲ ਨਾਲ ਲਾਵੇਗਾ। ਰੱਬ ਦਾ ਹਰ ਹਿਰਦੇ ਵਿੱਚ ਵਸਦਾ ਏ, ਕਿਉਂ ਮਜ਼੍ਹਬੀ ਝੇੜਾ ਪਾਇਆ ਏ। ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ। ਇਹ ਜਗਤ ਜਲੰਦਾ ਤਾਰਨ ਲਈ ਗੁਰੂ ਨਾਨਕ ਜਗ ਤੇ ਆਇਆ ਏ।